ਖੰਨਾ 'ਚ ਅਵਾਰਾ ਕੁੱਤਿਆਂ ਦਾ ਆਤੰਕ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ, ਪਰ ਪ੍ਰਸ਼ਾਸਨ ਕਾਰਵਾਈ ਕਰਨ ਦੀ ਜਗ੍ਹਾ ਖਾਨਾ ਪੂਰਤੀ ਵਿੱਚ ਜੁਟਿਆ ਹੈ। ਖੰਨਾ ਦੀ ਨਵੀਂ ਆਬਾਦੀ ਇਲਾਕਾ, ਜਿੱਥੇ ਪਹਿਲਾਂ ਕਈ ਲੋਕ ਕੁੱਤਿਆਂ ਦੇ ਵੱਢਣ ਕਾਰਨ ਜ਼ਖਮੀ ਹੋ ਚੁੱਕੇ ਹਨ। ਕੁਝ ਦਿਨ ਪਹਿਲਾਂ ਕੁੱਤਿਆਂ ਦੇ ਹਮਲੇ ਨਾਲ ਇੱਕ ਔਰਤ ਦੀ ਜਾਨ ਬਾਲ-ਬਾਲ ਬਚੀ ਸੀ। ਅੱਜ ਫਿਰ ਨਵੀਂ ਆਬਾਦੀ ਇਲਾਕੇ ਵਿੱਚ ਅਵਾਰਾ ਕੁੱਤਿਆਂ ਨੇ ਇੱਕ ਔਰਤ ਤੇ ਬੁਰੀ ਤਰ੍ਹਾਂ ਹਮਲਾ ਕਰ ਦਿੱਤਾ। ਕੁੱਤੇ ਦੇ ਹਮਲੇ 'ਚ ਔਰਤ ਜ਼ਮੀਨ ਤੇ ਗਿਰ ਗਈ ਅਤੇ ਕੁੱਤਾ ਫਿਰ ਵੀ ਔਰਤ ਨੂੰ ਵੱਢਦਾ ਰਿਹਾ। ਔਰਤ ਦਾ ਚੀਕ ਚਿੰਘਾੜਾ ਪਾਉਣ ਤੇ ਮੌਕੇ ਤੇ ਪਹੁੰਚੇ ਲੋਕਾਂ ਨੇ ਔਰਤ ਦੀ ਜਾਨ ਬਚਾਈ ਅਤੇ ਖੰਨਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੀਤਲ ਹੈ।
ਤੇ ਕੀ ਗੱਲ ਕੀ ਹੋਈ ਹੈ ਜੀ?
ਮੈਂ ਉੱਧਰੋਂ ਗਲੀ ਚੋਂ ਨਿਕਲਦੀ ਪਈ ਸੀਗੀ, ਉਹ ਇੱਕਦਮ ਕੁੱਤੇ ਨੇ, ਉਹਦੇ ਕੁੱਤੇ ਬੱਚੇ ਸੀਗੇ, ਉਹਨਾਂ ਨੂੰ ਐਂ ਲੱਗਿਆ ਵੀ ਜਿਵੇਂ ਵੀ ਚੱਕ ਕੇ ਪਤਾ ਨਹੀਂ, ਇੱਕਦਮ ਉੱਧਰੋਂ ਕੁੱਤੇ ਨੇ ਆਇਆ ਵੱਢ ਲਿਆ ਮੈਨੂੰ ਪਿੱਛੋਂ ਸਾਰਾ।
ਕਿੰਨਾ ਕੁ ਅਟੈਕ ਹੋਇਆ ਤੁਹਾਡੇ ਤੇ?
ਬਹੁਤ ਜ਼ਿਆਦਾ ਹੋਇਆ ਹੈ ਜੀ।
ਪਹਿਲਾਂ ਵੀ ਉੱਥੇ ਮਾਮਲੇ ਹੋਏ ਕੋਈ ਇਸ ਤਰ੍ਹਾਂ ਦੇ?
ਪਹਿਲਾਂ ਵੀ ਬਹੁਤ ਜ਼ਿਆਦਾ ਹੋਏ ਨੇ, ਪਰ ਕੋਈ ਕੁਛ ਕਰਦਾ ਨਹੀਂ ਹੈਗਾ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਪਹਿਲਾਂ ਘਰਾਂ ਦੇ ਵਿੱਚ ਕਰਦੀ ਸੀ, ਫਿਰ ਹੁਣ ਬੁਟੀਕ 'ਤੇ ਜਾਂਦੀ ਹਾਂ ਆਪਣਾ ਉੱਧਰ ਨਵੀਂ ਆਬਾਦੀ ਵਿਸ਼ਵਨਾਥ ਮੰਦਰ ਕੋਲ।
ਤੇ ਇੱਕੋ ਕੁੱਤੀ ਸੀ ਜਾਂ?
ਇੱਕੋ ਹੀ ਕੁੱਤਾ ਸੀਗੀ, ਉਹਨੇ ਇੰਨਾ ਬੁਰਾ ਹਾਲ ਕਰਤਾ ਜੀ।
ਅੱਛਾ, ਫਿਰ ਛੁਡਾਇਆ ਕਿਹਨਾਂ ਨੇ?
ਛੁਡਾਇਆ ਨਾਲ ਦੇ ਗੁਆਂਢੀਆਂ ਨੇ, ਭੱਜ ਕੇ ਆਏ ਨੇ, ਉਹਨਾਂ ਨੇ ਛੁਡਾਇਆ ਹੈ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਜੇਸ਼ ਕੁਮਾਰ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ ਜੀ ਤੁਹਾਡੇ ਮਹੱਲੇ?
ਇਹ ਅਸੀਂ ਅੰਦਰ ਘਰੇ ਬੈਠੇ ਸੀਗੇ ਤੇ ਇੱਕੋ ਚੀਕਾਂ ਦੀ ਆਵਾਜ਼ਾਂ ਆਈਆਂ। ਜਦ ਦੇਖਿਆ ਜਾ ਕੇ, ਗਲੀ ਦੇ ਵਿੱਚ ਕੁੱਤੀ ਸੂਈ ਹੋਈ ਹੈ ਤੇ ਇਹ ਉਹਨਾਂ ਦੇ ਲਵੇ 'ਚ ਹੀ ਲੰਘ ਰਹੀ ਹੋਣੀ ਤੇ ਭੱਜੀ ਇੱਕੋ ਲੱਤ ਇੱਟ ਮਾਰੀ ਇਹਨਾਂ ਨੇ ਪਹਿਲੇ ਉਹਦੇ ਤੇ ਫਿਰ ਉਹਨੇ ਕੁੱਤੀ ਨੇ ਇਹਨੂੰ ਫੜ ਲਿਆ। ਉਹ ਫੜਿਆ ਇੰਨਾ ਬੁਰਾ ਕਿ ਇਹਦੀ ਬਾਂਹ ਜਿਹੜੀ ਖੱਬੀ ਹੱਥ ਉਹਦੇ ਤੇ ਕੱਟ ਲੱਗ ਗਿਆ ਤੇ ਫਿਰ ਖੂਨ ਜ਼ਿਆਦਾ ਲੱਗਣ ਚੱਕਰ ਭੱਜੇ ਭੱਜੇ ਗਏ, ਫਿਰ ਮੈਂ ਚੱਕ ਕੇ ਲੈ ਕੇ ਆਇਆ ਇਹਨਾਂ ਨੂੰ। ਹੁਣ ਕੁੱਤੀ ਸੂਈ ਹੋਈ ਹੈ। ਹੁਣ ਮਤਲਬ ਆਪਾਂ MC ਸਾਹਿਬ ਨੂੰ ਕਈ ਵਾਰ ਕਿਹਾ ਵੀ ਚੁਕਾ ਦਿਓ ਕੁੱਤੇ ਨੂੰ, ਉਹ ਕਹਿੰਦੇ ਦੇਖੋ ਅਸੀਂ ਕੀ ਕਰ ਸਕਦੇ ਇਹਦੇ 'ਚ, ਜੇ ਤੁਸੀਂ ਮਾਰਦੇ ਹੋ ਤਾਂ ਤੁਹਾਡੇ ਤੇ ਕੇਸ ਬਣਦਾ, ਇਹਨੂੰ ਚੁਕਾ ਅਸੀਂ ਨਹੀਂ ਸਕਦੇ ਹੈਗੇ ਜੀ। ਆਹ ਗੱਲ ਹੋਈ ਸਵੇਰੇ ਹੀ, ਜਸਟ ਅੱਜ ਸਵੇਰੇ ਹੀ ਮੈਂ ਕਹਿ ਕੇ ਆਇਆ ਸੀਗਾ ਉਹਨਾਂ ਨੂੰ।
ਪਹਿਲਾਂ ਵੀ ਕੋਈ ਇੱਥੇ ਮਾਮਲਾ ਇਸ ਤਰ੍ਹਾਂ ਦਾ ਹੋਇਆ?
ਆ ਹੋਇਆ ਸੀਗਾ, ਥੋੜ੍ਹੇ ਦਿਨ ਪਹਿਲਾਂ ਹੋਇਆ ਸੀਗਾ। ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀਗੀ। ਉਹ ਮਹੱਲੇ ਦੇ ਬਾਹਰ ਹੀ ਸੀਗਾ। ਜਦ ਕਿ ਉਹ ਕੁੱਤੇ ਨੂੰ ਚੁਕਾ ਵੀ ਦਿੱਤਾ ਸੀਗਾ, ਫਿਰ ਉਹ ਕੁੱਤੇ ਦੁਬਾਰਾ 'ਚ ਹੀ ਫਿਰ ਉਸੇ ਮਹੱਲੇ 'ਚ ਆ ਕੇ ਬੈਠ ਗਏ ਆ।
ਕੀ ਮੰਨਦੇ, ਕੌਣ ਜ਼ਿੰਮੇਵਾਰ ਹੈ ਇਹਦੇ?
ਦੇਖੋ, ਇਹਦੇ ਵਿੱਚ ਤਾਂ ਮੈਂ ਤਾਂ ਇਹੀ ਗੱਲ ਕਹੂੰਗਾ, ਕਮੇਟੀ ਜ਼ਿੰਮੇਦਾਰ ਹੈ ਜਿਹੜੀ ਕੁੱਤਿਆਂ ਦਾ ਚੱਕ ਨਹੀਂ ਰਹੀ ਹੈਗੀ। ਕਹਿਣ ਤੋਂ ਬਾਅਦ ਵੀ, MC ਸਾਹਿਬ ਨੂੰ ਵੀ ਕਹਿਣ ਤੋਂ ਬਾਅਦ ਵੀ ਉਹਨਾਂ ਨੂੰ ਚਾਹੀਦਾ ਕਿ ਅੱਗੇ ਕਹੋ। ਹੁਣ ਦੇਖੋ ਜੀ, ਸਭ ਦੇ ਘਰਾਂ ਬਾਰੇ ਕੁੱਤੇ ਸਭ ਨੂੰ ਪਿਆਰ ਆ, ਜਾਨਵਰ ਛੋਟਾ ਬੱਚਾ ਹੈ ਕੋਈ ਵੀ, ਹਰ ਬੰਦਾ ਉਹਨੂੰ ਖਵਾ ਕੇ ਜਾਂਦਾ ਹੈ। ਖਵਾਉਣ ਕਰਕੇ ਹੀ ਉਹ ਉੱਥੇ ਬੈਠੀ ਰਹਿੰਦੀ ਹੈ, ਫਿਰ ਉਹ ਸੂਈ ਹੋਈ ਹੈ, ਉਹ ਕਿਸੇ ਨੂੰ ਕੁਛ ਕਹਿੰਦਾ ਨਹੀਂ ਜਾਨਵਰ, ਉਹਨੂੰ ਡਰ ਲੱਗਦਾ, ਉਹ ਮਗਰ ਪੈਂਦਾ ਹੀ ਪੈਂਦਾ।
ਤਾਂ ਇਹਦੇ ਵਿੱਚ ਕੀ ਹੈਗਾ, ਮੇਰੇ ਕੋਲ ਦੇ ਛੋਟੇ ਬੱਚੇ ਨੇ, ਘਰ ਆ ਮੇਰਾ, ਬਾਹਰ ਗਲੀ 'ਚ ਘੁੰਮਦਾ, ਡਰ ਸਾਨੂੰ ਵੀ ਹੈਗਾ ਇਸ ਚੀਜ਼ ਦਾ, ਪਰ ਕਰ ਕੁਛ ਨਹੀਂ ਸਕਦੇ ਅਸੀਂ ਵੀ। ਕਿੰਨਾ ਹੁਣ ਜੇ ਆਪਣੇ ਪੈਸੇ ਦੇ ਕਹੀ ਕਿ ਛੱਡ ਕੇ ਆਉਂਦੇ, ਉੱਥੇ ਦੇ ਬੰਦੇ ਸਾਡੇ ਗਲ ਪੈਣਗੇ, ਇਸ ਕਰਕੇ ਅਸੀਂ ਕੁਛ ਨਹੀਂ ਕਰ ਸਕਦੇ ਜੀ ਉੱਥੇ।
ਤੇ ਜ਼ਖਮ ਇਹਨਾਂ ਦੇ ਕਿੰਨੇ ਕੁ ਸੀਗੇ?
ਜ਼ਖਮ ਦੇਖੋ ਜੀ, ਇਹਨਾਂ ਦੇ ਇੱਕ ਤਾਂ ਬਾਂਹ ਤੇ ਲੱਗਿਆ ਜੀ ਜਿਹੜਾ ਜ਼ਿਆਦਾ ਸੀਗਾ, ਪਿੱਛੇ ਤੋਂ ਦੰਦ ਲੱਗੇ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਦੰਦ ਲੱਗੇ ਹੋਏ ਨੇ ਇਹਨਾਂ ਦੇ ਵੀ।
ਗਿਰ ਗਏ ਸੀ, ਥੱਲੇ ਗਿਰ ਗਏ ਸੀ?
ਥੱਲੇ ਗਿਰ ਗਏ ਸੀਗੇ ਜੀ, ਚੱਕਿਆ ਸੀ ਭੱਜ ਕੇ, ਕੁੱਤੇ ਨੂੰ ਮਾਰਿਆ, ਭਜਾਇਆ ਪਿੱਛੇ ਨੂੰ, ਤਾਂ ਕਿ ਜਾ ਕੇ ਪਿੱਛੇ ਹਟੀ ਤਾਂ ਇਹਨੂੰ ਚੱਕ ਕੇ ਮੈਂ ਲੈ ਕੇ ਆਇਆ, ਕੋਈ ਸੀਗਾ ਨਹੀਂ, ਦੁਪਹਿਰ ਦਾ ਟਾਈਮ ਹੈ।
ਕਾਕਾ ਜੀ, ਕੁੱਤਿਆਂ ਦੀ ਸ਼ਹਿਰ ਦੇ ਵਿੱਚ ਕਾਫੀ ਸਮੱਸਿਆ ਆ। ਪਿਛਲੇ ਦਿਨੀ ਵੀ ਇੱਕ ਲੇਡੀਜ਼ ਦੀ ਨਵੀਂ ਆਬਾਦੀ ਦੇ ਵਿੱਚ ਡੌਗ ਬਾਈਟ ਹੋਈ ਸੀ ਤੇ ਅੱਜ ਉਸ ਤਰ੍ਹਾਂ ਦਾ ਇੱਕ ਮਾਮਲਾ ਫੇਰ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ ਲੱਕੀ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੀ ਆਵਾਜ਼ ਦੇ ਜ਼ਰੀਏ ਲੋਕਾਂ ਤੱਕ ਇਹ ਸਾਡੀ ਆਵਾਜ਼ ਪਹੁੰਚਾਉਣ ਆਏ ਹੋ ਕਿ ਵੀ ਆਉਣ ਵਾਲੇ ਸਮੇਂ 'ਚ ਇਹ ਬਹੁਤ ਇੱਕ ਗੰਭੀਰ ਸਮੱਸਿਆ ਜੋ ਸ਼ਹਿਰ ਵਾਸੀ, ਹਰੇਕ ਸ਼ਹਿਰ ਵਾਸੀ ਲਈ ਬਣਦੀ ਜਾ ਰਹੀ ਆ। ਹਰ ਵਾਰਡ 'ਚ ਪ੍ਰੋਬਲਮ ਆ ਇਹ, ਹਰ ਸ਼ਹਿਰ 'ਚ ਪ੍ਰੋਬਲਮ ਆ ਇਹ, ਪਰ ਸਰਕਾਰਾਂ ਵੱਲੋਂ ਇਹਦੇ ਲਈ ਕੋਈ ਵੀ ਹਜੇ ਤੱਕ ਉਚਿਤ ਕਦਮ ਨਹੀਂ ਚੁੱਕਿਆ ਜਾ ਰਿਹਾ। ਕੇਵਲ ਸਟਰਲਾਈਜੇਸ਼ਨ ਦੇ ਸਹਾਰੇ ਇਹ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਜਦੋਂ ਵੀ ਅਸੀਂ ਕਮੇਟੀ 'ਚ, ਨਗਰ ਕੌਂਸਲ 'ਚ ਆਪਣੇ ਦਾ ਕਹਿੰਦੇ ਹਾਂ ਜਾਂ ਪਬਲਿਕ ਨੂੰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਇਹ ਨਿੱਤ ਦੇ ਨਾਲ ਆ ਰਹੀ ਹੈ ਪ੍ਰੋਬਲਮ, ਇਹ ਕਦੇ ਕਿਸੇ ਵਾਰਡ 'ਚ ਆ ਰਹੀ ਹੈ, ਮੇਰੇ ਵਾਰਡ 'ਚ ਵੀ ਆਉਂਦੀਆਂ ਨੇ ਇਹ ਪ੍ਰੋਬਲਮਾਂ। ਅਤੇ ਹੁਣ ਤੁਸੀਂ ਇਹ ਦੇਖੋ, ਦੋ ਤਿੰਨ ਤਾਂ ਕਿੰਨੇ ਖਤਰਨਾਕ ਇੰਸੀਡੈਂਟ ਹੋ ਚੁੱਕਿਆ, ਜਿਹੜਾ ਅੱਜ ਹੋਇਆ ਅਤੇ ਇੱਕ ਕੁਛ ਦਿਨ ਪਹਿਲਾਂ ਲੇਡੀਜ਼ ਨਾਲ ਵੀ ਹੋਇਆ ਸੀਗਾ। ਉਸ ਦਿਨ ਵੀ ਚਲੋ MLA ਸਾਹਿਬ ਨੇ ਐਫਰਟ ਕੀਤੇ ਅਤੇ EO ਸਾਹਿਬ ਨੂੰ ਕਿਹਾ ਅਤੇ ਉਹਨਾਂ ਨੇ ਉਹ ਕੁੱਤਾ ਚਲੋ ਪਿੰਜਰੇ ਪੁੰਜਰੇ ਫੜ ਕੇ ਲੈ ਗਏ, ਪਰ ਇੱਕ ਕੁੱਤਾ ਫੜਨ ਵਾਲੇ ਕੋਈ ਹੱਲ ਨਹੀਂ ਹੋਣਾ ਇਸ ਦਾ। ਅਸੀਂ ਚਾਹੁੰਦੇ ਹਾਂ ਕਿ ਵੀ ਇਸ ਚੀਜ਼ ਦਾ ਕੋਈ ਪ੍ਰੋਪਰ ਹੱਲ ਹੋਵੇ। ਜਿਹੜੇ ਡੌਗ ਲਵਰਸ ਨੇ ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਵੀ ਜੇ ਜਾਂ ਤਾਂ ਤੁਹਾਨੂੰ ਡੌਗ ਲਵਰਸ ਹੈਗੇ ਹੋ, ਫਿਰ ਤਾਂ ਤੁਸੀਂ ਇਹਨਾਂ ਨੂੰ ਆਪਣੇ ਘਰ 'ਚ ਜਾਂ ਕਿਸੇ ਸੇਫ ਜਗ੍ਹਾ 'ਤੇ ਰੱਖ ਕੇ ਇਹਨਾਂ ਨੂੰ ਪਾਲੋ ਜਾਂ ਇਹਨਾਂ ਜੋ ਵੀ ਤੁਸੀਂ ਇਹਨਾਂ ਦਾ ਪ੍ਰਤੀ ਕਰਨਾ ਚਾਹੁੰਦੇ ਹੋ ਕਰੋ, ਪਰ ਇਹਦੇ ਨਾਲ ਨਾਲ ਤੁਸੀਂ ਹੋਰ ਪਬਲਿਕ ਦਾ, ਲੇਡੀਜ਼ ਦਾ, ਬੱਚਿਆਂ ਦਾ ਵੀ ਖਿਆਲ ਦੇਖੋ ਨਾ ਕਿ ਵੀ ਇਹਨਾਂ ਦੇ ਕਾਰਨ ਜਿਹੜੀ ਉਹਨਾਂ ਨੂੰ ਬਜ਼ੁਰਗਾਂ ਨੂੰ ਪ੍ਰੋਬਲਮ ਆ ਰਹੀਆਂ ਨੇ, ਰੋਜ਼ ਹੀ ਨਿੱਤ ਡੌਗ ਬਾਈਟਿੰਗ ਹੋ ਰਹੀਆਂ ਨੇ, ਕਿ ਵੀ ਇਹਨਾਂ ਦਾ ਕੀ ਹੱਲ ਆਪਣੇ ਕੋਲ। ਇਹ ਆਪਾਂ ਸਾਰੇ ਸਮਾਜ ਨੂੰ ਰਲ ਕੇ ਹੀ ਇੱਕ ਦੂਜੇ ਨਾਲ ਇਹਦਾ ਹੱਲ ਕਰਨਾ ਪੈਣਾ ਹੈ ਕਿ ਵੀ ਅਸੀਂ ਦੇਖੋ ਨਗਰ ਕੌਂਸਲ 'ਚ ਇਸ ਸੰਬੰਧੀ ਕੋਈ ਇਹਨਾਂ ਕੋਲ ਕੋਈ ਉਹ ਨਹੀਂ ਗਾ, ਉਪਚਾਰਿਕ ਹੱਲ ਹੈ ਨਹੀਂ ਗਾ। ਅਸੀਂ ਜਦ ਵੀ ਨਗਰ ਕੌਂਸਲ ਦੇ EO ਸਾਹਿਬ ਕੋਲ ਜਾਂਦੇ ਹਾਂ, ਉਹ ਕਹਿੰਦੇ ਜੀ ਸਾਡੇ ਕੋਲ ਕੀ ਹੈ ਜੀ, ਸਰਕਾਰ ਨੂੰ ਉੱਪਰਲੇ ਲੈਵਲ 'ਤੇ ਕੋਈ ਨਾ ਕੋਈ ਇਹਦੀ ਪਾਲਿਸੀ ਬਣਾਉਣੀ ਚਾਹੀਦੀ ਆ। ਉੱਪਰਲੇ ਲੈਵਲ 'ਤੇ, ਵਿਧਾਨ ਸਭਾ ਲੈਵਲ 'ਤੇ ਕੋਈ ਪਾਲਿਸੀ ਦੀ ਇਸ ਟੋਪਿਕ 'ਤੇ ਗੱਲ ਹੀ ਨਹੀਂ ਕਰ ਰਿਹਾ। ਕਿ ਮੈਂ ਤਾਂ ਹੈਰਾਨ ਆ ਕਿ ਜਿਹੜੇ 117 ਸਾਡੇ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਨੇ, MLA ਸਾਹਿਬ ਨੇ, ਸਾਰੇ ਸਤਿਕਾਰਯੋਗ ਨੇ, ਪਰ ਉਹ ਇਸ ਸੰਬੰਧੀ ਕਿਉਂ ਨਹੀਂ ਉਪਰਾਲਾ ਕਰ ਰਹੇ ਕਿ ਵੀ ਇਹ ਹਰ ਸ਼ਹਿਰ 'ਚ ਇਹ ਸਮੱਸਿਆ ਏ, ਇਹ ਇਕੱਲੇ ਕਿਤੇ ਇੱਕ ਏਰੀਏ ਦੀ ਤਾਂ ਸਮੱਸਿਆ ਨਹੀਂ, ਪੂਰੇ ਪੰਜਾਬ ਦੀ ਸਮੱਸਿਆ ਬਣਦੀ ਜਾ ਰਹੀ ਆ ਹੁਣ। ਇਸ ਲਈ ਉਹਨਾਂ ਨੂੰ ਬੇਨਤੀ ਆ ਜੀ, ਕੋਈ ਤਾਂ ਇਸ ਸੰਬੰਧੀ ਆਵਾਜ਼ ਚੱਕੋ, ਕੋਈ ਤਾਂ ਇਸ ਸੰਬੰਧੀ ਗੱਲ ਕਰਨ ਦੀ ਖੇਚਲ ਕਰੋ ਤਾਂ ਜੋ ਪਬਲਿਕ ਨੂੰ ਥੱਲੇ ਗਰਾਊਂਡ ਲੈਵਲ 'ਤੇ ਕੋਈ ਰਿਲੀਫ ਮਿਲ ਸਕੇ।
ਦੇਖੋ ਜੀ, ਜੇ ਅਸੀਂ ਖੰਨਾ ਸਿਵਲ ਹਸਪਤਾਲ ਦੀ ਇਹ ਅੰਕੜਿਆਂ ਦਾ ਹਿਸਾਬ ਲਾਈਏ ਤੇ ਰੋਜ਼ ਦੇ ਘੱਟੋ ਘੱਟ, ਇੱਕ ਮੈਂ ਘੱਟੋ ਘੱਟ ਦੱਸ ਰਿਹਾ ਤੂੰ, 25 ਤੋਂ 30 ਕੇਸ ਡੇਲੀ ਦੇ ਨੇ ਡੌਗ ਬਾਈਟਿੰਗ ਦੇ। ਪਰ ਇਸ ਸੰਬੰਧੀ ਕੋਈ ਹੱਲ ਕੀ ਹੈ ਜੀ? ਅਸੀਂ ਕਹਿੰਦੇ ਜੀ ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਜਾਵੇ ਤੇ ਇਸ ਗੰਭੀਰਤਾ ਦੇ ਹੱਲ, ਇਸ ਨੂੰ ਹੱਲ, ਇਸ ਦੇ ਹੱਲ ਵੱਲ ਨੂੰ ਵਧਿਆ ਜਾਵੇ, ਨਾ ਕਿ ਕਿਸੇ ਨੂੰ ਦੋਸ਼ਪੂਰਨ ਰਾਜਨੀਤੀ ਕੀਤੀ ਜਾਵੇ। ਤੇ ਜਿਸ ਨਾਲ ਪਬਲਿਕ, ਇਹ ਸਭ ਨਾਲੋਂ ਜ਼ਿਆਦਾ ਸਮੱਸਿਆ ਦੇਖੋ ਪਬਲਿਕ ਨੂੰ ਆ ਰਹੀ ਆ। ਬੜੇ ਲੈਵਲ ਤੇ ਅਫਸਰ ਇੰਨੇ ਐਡੇ ਐਡੇ ਅਫਸਰ ਬੈਠੇ ਨੇ, ਐਡੇ ਐਡੇ ਲੀਡਰ ਬੈਠੇ ਨੇ, ਕਿਉਂ ਨਹੀਂ ਉਹ ਇਹ ਚੀਜ਼ਾਂ ਉਹਨਾਂ ਦੇ ਧਿਆਨ ਚ ਆਉਂਦੀਆਂ? ਕਿਉਂ ਨਹੀਂ ਇਹ ਚੀਜ਼ਾਂ ਦੇ ਹੱਲ ਲਈ ਉਹ ਕੋਈ ਉਪਰਾਲਾ ਕਰਦੇ?
ਮੈਡਮ, ਇੱਕ ਡੌਗ ਬਾਈਟ ਦਾ ਮਾਮਲਾ ਹੈ ਤੇ ਕੀ ਮਾਮਲਾ ਸੀਗਾ ਜੀ?
ਹਾਂਜੀ, ਅੱਜ ਡੌਗ ਬਾਈਟ ਦਾ ਕੇਸ ਆਇਆ ਸਾਡੀ ਐਮਰਜੈਂਸੀ ਦੇ ਵਿੱਚ। Patient according to her patient ਨੇ ਦੱਸਿਆ ਕਿ ਉਹ ਨਈ ਆਬਾਦੀ ਗਲੀ ਦੇ ਵਿੱਚ ਜਾ ਰਹੀ ਸੀ ਤਾਂ ਇੱਕ ਪਿੱਛੋਂ ਡੌਗ ਨੇ ਉਹਨੂੰ ਆ ਕੇ ਹਮਲਾ ਕੀਤਾ ਉਹਦੇ 'ਤੇ ਅਤੇ ਉਸਨੂੰ ਕਈ ਜਗ੍ਹਾ 'ਤੇ ਬਾਈਟ ਹੋਏ ਹੈਗੇ ਆ। ਇੱਕ ਤੇ ਵੱਡਾ ਬਾਈਟ ਸੀਗਾ ਉਹਦੀ ਆਰਮ ਦੇ ਉੱਪਰ ਔਰ ਮਲਟੀਪਲ ਬਾਈਟ ਸੀਗੇ, 9 ਤੋਂ 10 ਬਾਈਟ ਸੀਗੇ ਉਹਦੇ ਲੈਫਟ ਬਟਕ ਰੀਜਨ ਦੇ। ਅਸੀਂ ਪੇਸ਼ੈਂਟ ਨੂੰ ਮੁੱਢਲੀ ਸਹਾਇਤਾ, ਸਾਰੇ ਇੰਜੈਕਸ਼ਨ ਵਗੈਰਾ ਲਗਾ ਕੇ ਉਹਨੂੰ ਅੱਗੇ ਨੈਕਸਟ ਫੋਲੋ ਅਪ ਲਈ ਬੁਲਾਇਆ ਹੈਗਾ ਪੇਸ਼ੈਂਟ ਨੂੰ। ਜੋ ਸਾਡੇ ਕੋਲੇ ਬਣਦਾ ਟਰੀਟਮੈਂਟ ਸੀ ਐਮਰਜੈਂਸੀ ਵਿੱਚ, ਉਹ ਅਸੀਂ ਪੇਸ਼ੈਂਟ ਨੂੰ ਪ੍ਰੋਵਾਈਡ ਕੀਤਾ ਸਾਰਾ।